ਜਲਸਾ ਭਗਵੰਤ ਮਾਨ ਕਰਦਾ, ਉਹ ਗੱਪਾਂ ਜ਼ਿਆਦੀਆਂ ਮਾਰਦਾ, ਲਤੀਫੇ ਜ਼ਿਆਦਾ ਸੁਣਾਉਂਦਾ, ਗੱਲ ਨਹੀਂ ਪਤਾ ਦੀ ਕਰਦਾ। ਉਹ ਜਿਹੜੀਆਂ ਗੱਲਾਂ ਕਰਦਾ, ਉਹ ਹਾਸੇ ਦੀਆਂ ਗੱਲਾਂ ਕਰਦਾ। ਪੰਜਾਬ ਵਿੱਚ ਹੀ ਹੁਣ ਮੈਂ ਕਲੀਨਿਕ ਖੋਲ ਦਿੱਤੇ ਆ, ਕੋਈ ਬੰਦਾ ਬਿਮਾਰ ਨਹੀਂ ਰਹਿਣ ਦੇਣਾ ਪੰਜਾਬ 'ਚ। ਉਹਨੂੰ ਮੈਂ ਕਈ ਵਾਰੀ ਕਿਹਾ, ਜਾ ਕੇ ਪਤਾ ਕਰ ਲਾ ਵੀ ਸਿਰ ਦੁਖਣ ਵਾਲੀ ਦਵਾਈ ਤੋਂ ਬਿਨਾਂ ਤੇਰੇ ਕਲੀਨਿਕ ਵਿੱਚ ਦਵਾਈ ਹੈ ਹੋਰ ਕੋਈ?
ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਨੇ ਕੀਤੀ ਕਾਨਫਰੰਸ। ਪਾਰਟੀ ਦੇ ਕੌਮੀ ਆਗੂ ਮੰਗਤ ਰਾਮ ਪਾਸਲਾ ਸਮੇਤ ਕਈ ਆਗੂਆਂ ਨੇ ਕੀਤਾ ਸੰਬੋਧਨ। Zaildar TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਵਿਖੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਵੱਲੋਂ ਇੱਕ ਰਾਜਨੀਤਿਕ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਮੰਗਤ ਰਾਮ ਪਾਸਲਾ ਤੇ ਹੋਰਨਾਂ ਆਗੂਆਂ ਨੇ ਸੰਬੋਧਨ ਕਰਦੇ ਹੋਏ ਕੇਂਦਰ ਸਰਕਾਰ ਤੇ ਦੋਸ਼ ਲਾਇਆ ਕਿ ਦੇਸ਼ ਦੇ ਲੋਕਾਂ ਨੂੰ ਮੋਦੀ ਸਰਕਾਰ ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਇਸ ਕਰਕੇ ਉਹਨਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ। ਇਸ ਤੋਂ ਇਲਾਵਾ ਉਹਨਾਂ ਪੰਜਾਬ ਦੀ ਮਾਨ ਸਰਕਾਰ ਨੂੰ ਵੀ ਕਰੜੇ ਹੱਥੀਂ ਲਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਅੱਤਵਾਦ ਪੈਦਾ ਕੀਤਾ ਸੀ। ਉੱਨੀ ਸੌ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਹਜ਼ਾਰਾਂ ਪੰਜਾਬੀਆਂ ਦਾ ਘਾਣ ਹੋਇਆ, ਕਤਲੇਆਮ ਹੋਇਆ ਔਰ ਨਾਂ ਉਹਨਾਂ ਨੇ ਲਿਆ ਵੀ ਅਸੀਂ ਸਿੱਖਾਂ ਦਾ ਰਾਜ ਲਿਆਉਣ ਵਾਸਤੇ ਅਸੀਂ ਬੱਸਾਂ ਚੋਂ ਲਾਹ ਕੇ ਮੋਨਿਆਂ ਨੂੰ ਮਾਰਦੇ ਆ, ਪਰ ਸੱਚਾਈ ਇਹ ਆ ਕਿ ਮਰਨ ਵਾਲਿਆਂ ਤੋਂ ਜ਼ਿਆਦਾ ਗਿਣਤੀ ਪੰਜਾਬ 'ਚ ਉਸ ਦੌਰ 'ਚ ਵੀ ਸਿੱਖਾਂ ਦੀ ਸੀ। ਅੱਜ ਫੇਰ ਤੁਸੀਂ ਉਸ ਸਥਿਤੀ ਨੂੰ ਸਾਰੀ ਨੂੰ ਦੇਖੋ, ਤੁਸੀਂ ਸਪਸ਼ਟ ਸਮਝੋਗੇ ਕੇਂਦਰੀ ਏਜੰਸੀਆਂ, ਸ਼ਰਾਰਤੀ ਤੱਤ, ਗੈਰ ਸਮਾਜੀ ਤੱਤ, ਚਾਹੇ ਉਹ ਨਾਂ ਕਿਸੇ ਵੀ ਧਰਮ ਦਾ ਲੈਣ, ਉਹ ਫੇਰ ਮੁੜ ਕੇ ਪੰਜਾਬ ਨੂੰ ਉਸੇ ਬਲਦੀ ਦੇ ਬੂਥੇ ਧੱਕਣਾ ਚਾਹੁੰਦੇ ਆ, ਪੰਜਾਬ ਦੇ ਅਮਨ ਚੈਨ ਨੂੰ ਲਾਂਬੂ ਲਾਉਣਾ ਚਾਹੁੰਦੇ ਆ।
ਸਾਡਾ ਹਸਪਤਾਲ ਜਿਹੜਾ ਕਰੋੜਾਂ ਰੁਪਈਆਂ ਨਾਲ ਬਣਿਆ ਹੋਇਆ ਹਸਪਤਾਲ ਹੈ, ਇਸ ਹਸਪਤਾਲ ਦੇ ਵਿੱਚ ਨਾ ਪੂਰੇ ਡਾਕਟਰਾਂ, ਨਾ ਪੂਰੀਆਂ ਦਵਾਈਆਂ ਨੇ। ਪੀਣ ਵਾਲਾ ਪਾਣੀ ਦੀ ਜਿੱਥੇ ਸਮੱਸਿਆ ਵੀ ਪੀਣ ਵਾਲਾ ਪਾਣੀ ਦੇ ਧਰਤੀ ਗਰਾਊਂਡ ਲੈਵਲ ਤੇ ਟਿਊਬਵੈੱਲ ਲਾਏ ਜਾ ਰਹੇ ਨੇ, ਜਿਹੜੇ ਵਾਟਰ ਵਰਕਸ ਸਪਲਾਈ ਨਹਿਰੀ ਪਾਣੀ ਦੀ ਹੋਣੀ ਚਾਹੀਦੀ ਹੈ, ਕਿਉਂਕਿ ਗਰਾਊਂਡ ਲੈਵਲ ਦਾ ਪਾਣੀ ਸਮੁੱਚੇ ਮਾਲਵੇ ਦਾ ਪੀਣ ਯੋਗ ਨਹੀਂ ਹੈ। ਇਹ ਜਿਹੜੇ ਸਾਡੇ ਭੂ ਵਿਗਿਆਨੀ ਸਾਰੇ ਦੱਸ ਚੁੱਕੇ ਆ। ਇਹਦੇ ਨਾਲ ਵਿੱਚ ਸ਼ੋਰਾ ਬਹੁਤ ਜ਼ਿਆਦਾ ਆ, ਉਹਦੇ ਚ ਕਾਲਾ ਸ਼ੋਰਾ ਹੈ, ਉਹਦੇ ਯੂਰੇਨੀਅਮ ਹੈ, ਜਿਹੜਾ ਸਾਡੇ ਦੰਦ ਡੇਗਦਾ, ਸਾਡੇ ਗੋਡੇ ਖਰਾਬ ਕਰਦਾ। ਉਹਨੂੰ ਜਿੰਨਾ ਮਰਜ਼ੀ ਕੋਈ ਪਿਉਰੀਫਾਈ ਕਰਦੇ, ਪਰ ਉਹ ਪਾਣੀ ਪੀਣ ਯੋਗ ਨਹੀਂ ਹੈ। ਇਸ ਵਾਸਤੇ ਜਿਹੜਾ ਵਾਟਰ ਵਰਕਸਾਂ ਨੂੰ ਸਪਲਾਈ ਹੈ ਜਿਹੜੀ, ਉਹ ਨਹਿਰੀ ਤੋਂ ਹੋਣੀ ਚਾਹੀਦੀ ਹੈ। ਔਰ ਨਹਿਰੀ ਪਾਣੀ ਦਾ ਹਾਲਤ ਇਹ ਹੈ ਕਿ ਸਾਡਾ, ਅਸੀਂ ਪੰਜਾਬ ਦਾ ਹਿੱਸਾ ਹੈ, ਪਰ ਪੰਜਾਬ ਪੰਜਾਬ ਵਿੱਚ ਪੰਜਾਬ ਪੈਟਰਨ ਤੇ ਜਿਹੜਾ ਖੇਤੀ ਨੂੰ ਪਾਣੀ ਮਿਲਦਾ, ਸਾਨੂੰ ਨਹੀਂ ਮਿਲ ਰਿਹਾ। ਸਾਨੂੰ ਭਾਖੜਾ ਤੋਂ ਮਿਲਦਾ ਹੈ ਔਰ ਭਾਖੜਾ ਦੀ ਵਾਰਬੰਦੀ ਹੈ ਜਿਹੜੀ, ਉਹ ਹਰਿਆਣੇ ਵਾਲੇ ਉਹਨੂੰ ਉਹਦੇ ਤੇ ਹੱਕ ਦਵਾਈ ਬੈਠੇ ਹੈ। ਔਰ ਕੇਂਦਰ ਸਰਕਾਰ ਨੇ ਜਿਹੜਾ ਸਾਡਾ ਮ- ਭਾਖੜਾ ਬਿਆਸ ਮੈਨੇਜਮੈਂਟ ਬੋਰਡ ਸੀ, ਉਹਦੇ ਵਿੱਚ ਸਾਡਾ ਮੈਂਬਰ ਸੀ, ਉਹ ਸਾਡੀ ਮੈਂਬਰੀ ਪੱਕੀ ਖਤਮ ਕਰ ਦਿੱਤੀ ਹੈ। ਔਰ ਪੰਜਾਬ ਸਰਕਾਰ ਤੇ ਮੰਤਰੀ ਇਹ ਗੱਲ ਬਾਰੇ ਬੋਲ ਨਹੀਂ ਰਹੇ ਤੇ ਸਾਨੂੰ ਪਾਣੀ ਜਿਹੜਾ ਮਹੀਨੇ ਦੇ ਵਿੱਚ ਜਿੱਥੇ ਸਾਰਾ ਸਾਲ ਪਾਣੀ ਮਿਲਣਾ ਚਾਹੀਦਾ ਖੇਤਾਂ ਨੂੰ, ਤੇ ਉੱਥੇ ਪਾਣੀ ਜਿਹੜਾ ਹੈ ਉਹ ਮਹੀਨੇ ਵਿੱਚ ਪੰਦਰਾਂ ਦਿਨ ਮਿਲਦਾ ਹੈ। ਤੇ ਹੁਣ ਤਾਂ ਇਹ ਬਹਾਨਾ ਲਾ ਦਿੱਤਾ ਹੈ ਕਿ ਪਾਣੀ ਡੈਮ 'ਚ ਘੱਟ ਹੈ ਤੇ ਹੁਣ ਅੱਠ ਦਿਨ ਪਾਣੀ ਕਰ ਦਿੱਤਾ, ਮਹੀਨੇ 'ਚ ਅੱਠ ਦਿਨ ਆਊਗਾ। ਇਸ ਨਾਲ ਸਾਡਾ ਖੇਤੀ ਦਾ ਪਾਣੀ ਵੀ ਕਿੱਥੇ ਮਿਲਣਾ ਸੀ? ਸਾਨੂੰ ਪੀਣ ਵਾਲੇ ਪਾਣੀ ਜਿਹੜੀਆਂ ਅਹ ਸਕੀਮਾਂ ਵਾਟਰ ਵਰਕਸਾਂ ਦੀਆਂ ਹੈਗੀਆਂ, ਜਿਹੜੀਆਂ ਨਹਿਰਾਂ ਦੇ ਉੱਤੇ, ਉਹਨਾਂ ਦਾ ਪਾਣੀ ਵੀ ਜਿਹੜਾ ਹੈ ਅੱਠ ਦਿਨ ਤੋਂ ਵੱਧ ਨਹੀਂ ਚੱਲਦਾ ਤੇ ਉਹ ਪਾਣੀ ਤੋਂ ਤਰਸਦੇ ਆ ਲੋਕ, ਪਾਣੀ ਨਹੀਂ ਮਿਲ ਰਿਹਾ ਪੀਣ ਵਾਲਾ।
Revolutionary Marxist Party of India ਵੱਲੋਂ ਪੰਜਾਬ ਦੇ ਵਿੱਚ ਕੋਈ ਸੱਠ ਕਾਨਫਰੰਸਾਂ ਇਦਾਂ ਦੀਆਂ ਪੰਜਾਬ 'ਚ ਕੀਤੀਆਂ ਗਈਆਂ ਔਰ ਇਹਦੇ ਅੰਤ ਵਿੱਚ ਪੱਚੀ ਫਰਵਰੀ ਨੂੰ ਬਹੁਤ ਵੱਡੀ ਰੈਲੀ ਜਲੰਧਰ 'ਚ ਕਰਾਂਗੇ, ਜਿਸ 'ਚ ਸਾਨੂੰ ਉਮੀਦ ਹੈ ਵੀ ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕ ਸ਼ਾਮਲ ਹੋਣਗੇ। ਇਹਨਾਂ ਕਾਨਫਰੰਸਾਂ ਦਾ ਮੁੱਖ ਮਕਸਦ ਇਹ ਹੈ ਕਿ ਇਸ ਵੇਲੇ ਦੇਸ਼ ਤੇ ਪੰਜਾਬ ਬਹੁਤ ਬੁਰੀ ਹਾਲਤ ਤੋਂ ਲੰਘ ਰਿਹਾ। ਮਹਿੰਗਾਈ ਦਾ, ਬੇਕਾਰੀ ਨਾਲ ਲੋਕੀ ਬੜਾ ਦੋ ਚਾਰ ਹੋ ਰਹੇ ਆ, ਲੇਕਿਨ ਪੰਜਾਬ ਦੀ ਅਵਸਥਾ ਉਚੇਚੇ ਤੌਰ ਤੇ ਮਾੜੀ ਹੋ ਰਹੀ ਹੈ, ਜਿੱਥੇ ਰੋਜ਼ ਡਾਕੇ, ਫਿਰੌਤੀਆਂ, ਕਤਲ, ਨਸ਼ਾਖੋਰੀ ਲਗਾਤਾਰ ਵੱਧਦੀ ਜਾ ਰਹੀ ਹੈ। ਭਗਵੰਤ ਮਾਨ ਇਹ ਕਹੀ ਜਾ ਰਿਹਾ ਵੀ ਪੰਜਾਬ ਤਾਂ ਬ- ਹੱਸਦਾ ਵਸਦਾ ਆ, ਗਾਉਂਦਾ ਪੰਜਾਬ ਆ। ਇੱਥੇ ਉਲਟਿਆ ਵੀ ਪੰਜਾਬ 'ਚ ਵੈਣ ਪਾਏ ਜਾ ਰਹੇ ਆ, ਬੱਚਿਆਂ ਦੀਆਂ ਮਾਵਾਂ ਰੋਂਦੀਆਂ ਆ, ਕਿਸਾਨ ਰੋ ਰਿਹਾ ਵੀ ਸਾਡਾ ਮਸਲਾ ਹੱਲ ਨਹੀਂ ਹੁੰਦਾ, ਮਨਰੇਗਾ ਮਜ਼ਦੂਰ ਗਰੀਬ ਵਿਚਾਰੇ ਦਿਹਾੜੀ ਨੂੰ ਤਰਸਦੇ ਆ, ਨੌਜਵਾਨ ਜਿਹੜੇ ਨਸ਼ਿਆਂ ਦਾ ਧੰਦੇ 'ਚ ਪੈ ਗਏ ਆ। ਇਸ ਲਈ ਇਹ ਕਾਨਫਰੰਸਾਂ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਔਰ ਸਾਡਾ ਅੰਤਮ ਮੰਤਵ ਇਹ ਆ ਵੀ ਅਸੀਂ ਰਾਜਸੀ ਤੌਰ ਤੇ ਲੋਕਾਂ ਨੂੰ ਚੇਤੰਨ ਕਰੀਏ। ਹਾਲੇ ਲੋਕੀ ਰਾਜਸੀ ਤੌਰ ਤੇ ਚੇਤੰਨ ਨਹੀਂ ਹੋ ਰਹੇ, ਮੰਗਾਂ ਲਈ ਲੜਦੇ ਆ, ਪਰ ਜੇ ਅਹ, ਅਹ, ਕੋਈ ਅੱਤਵਾਦੀਆਂ ਦਾ ਹਮਾਇਤੀ ਖੜਾ ਹੋਵੇ ਚੋਣਾਂ 'ਚ, ਉਹਨੂੰ ਮਦਦ ਕਰ ਦਿੰਦੇ ਆ। ਜੇ ਭਗਤ ਸਿੰਘ ਦੇ ਨਾਂ ਤੇ ਵੋਟਾਂ ਪੱਗਾਂ ਭਗਤ ਸਿੰਘ ਦੀਆਂ ਬੰਨ੍ਹਦੇ ਆ, ਪਰ ਵੋਟਾਂ ਸਿਮਰਨਜੀਤ ਮਾਨ ਨੂੰ ਪਾ ਦਿੰਦੇ ਆ। ਅਸੀਂ ਲੋਕਾਂ 'ਚ ਰਾਜਸੀ ਚੇਤਨਾ ਭਰਨੀ ਚਾਹੁੰਦੇ ਆ ਕਿ ਜਿੰਨਾ ਚਿਰ ਤੁਸੀਂ ਭਗਤ ਸਿੰਘ ਦੇ ਵਿਚਾਰਾਂ ਦਾ ਜਾਂ ਗੁਰੂ ਨਾਨਕ ਦੇ ਵਿਚਾਰਾਂ ਦਾ ਲੈ ਕੇ ਵਿਚਾਰਧਾਰਾ ਅੱਗੇ ਨਹੀਂ ਵਧਦੇ ਤੇ ਲੋਕਾਂ ਨੂੰ ਇਕੱਠੇ ਨਹੀਂ ਕਰਦੇ, ਇਹ ਜਿਹੜੇ ਭੁਲੇਖਿਆਂ ਵਾਲੀਆਂ ਪਾਉਣ ਵਾਲੀਆਂ ਪਾਰਟੀਆਂ, ਇਹਨਾਂ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ। ਅਸੀਂ ਲੜਾਈਆਂ ਲੋਕਾਂ ਦੀਆਂ ਲੜੀਆਂ ਜਾਣਗੀਆਂ, ਲੇਕਿਨ ਲੜਾਈਆਂ ਦੇ ਨਾਲ ਜਿਹੜੀ ਭਾਰਤ ਦੀ ਸੱਤਾ ਦੇ ਉੱਤੇ ਮੋਦੀ ਸਰਕਾਰ ਬੈਠੀ ਹੈ, ਜਿਹੜੀ ਦੇਸ਼ ਦੇ ਧਰਮ ਨਿਰਪੱਖ ਢਾਂਚੇ ਨੂੰ ਤੇ ਸੰਵਿਧਾਨ ਨੂੰ ਤਬਾਹ ਕਰਨਾ ਚਾਹੁੰਦੀ ਹੈ, ਉਹਨਾਂ ਖਿਲਾਫ ਜਿੰਨਾ ਚਿਰ ਸੱਤਾ ਦੀ ਲੜਾਈ ਨਹੀਂ ਲੜਦੇ ਲੋਕ, ਓਨਾ ਚਿਰ ਪੰਜਾਬ ਤੇ ਦੇਸ਼ ਦਾ ਮਸਲਾ ਹੱਲ ਨਹੀਂ ਹੋਣਾ। ਇਸ ਲਈ ਸਾਨੂੰ ਲੋਕਾਂ ਚੰਗਾ ਹੁੰਗਾਰਾ ਮਿਲ ਰਿਹਾ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਹੁੰਗਾਰਾ ਹੋਰ ਵੀ ਵੱਡਾ ਮਿਲੇ ਔਰ ਅਸੀਂ ਬਾਕੀ ਵੀ ਦੇਸ਼ ਭਗਤ ਪਾਰਟੀ ਲੋਕਾਂ ਨੂੰ ਸੱਦਾ ਦਿੰਦੇ ਵੀ ਆਉਣ ਉਹ। ਆ ਹੁਣੇ ਹੀ ਬਾਈ ਤਰੀਕ ਨੂੰ ਅਸੀਂ ਸੰਵਿਧਾਨਕ ਤੇ ਸੰਘਾਤਮਕ ਢਾਂਚੇ ਉੱਤੇ ਜਿਹੜਾ ਹਮਲਾ ਹੋ ਰਿਹਾ ਮੋਦੀ ਦਾ, ਇਹਦੇ ਲਈ ਇੱਕ ਨੁਮਾਇੰਦਾ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਬਾਈ ਤਰੀਕ ਨੂੰ, ਜਿਹਦੇ 'ਚ ਹੋਰ ਪਾਰਟੀਆਂ ਵੀ ਬਹੁਤ ਆਉਣਗੀਆਂ ਜਿਹੜੀਆਂ ਸੰਘਾਤਮਕ ਢਾਂਚੇ ਦੀਆਂ ਹਾਮੀ ਆ। ਤੇ ਇਹ ਤੋਂ ਬਾਅਦ ਅਸੀਂ ਪੱਚੀ ਫਰਵਰੀ ਨੂੰ ਕਰ ਰਹੇ ਹਾਂ। ਮੈਂ ਅੱਜ ਅਪੀਲ ਕਰਦਾ ਲੋਕਾਂ ਨੂੰ ਵੀ ਅੱਜ ਛਿਆਹਠ ਕੂਕਿਆਂ ਦਾ ਸ਼ਹੀਦੀ ਦਿਨ ਹੈ, ਜਿਹੜੇ ਕੂਕੇ ਤੋਪਾਂ ਦੇ ਸਾਹਮਣੇ ਖੜੇ ਕਰਕੇ ਸ਼ਹੀਦ ਕਰ ਦਿੱਤੇ ਗਏ ਸਨ ਅੰਗਰੇਜ਼ਾਂ ਵੱਲੋਂ, ਅਸੀਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅਸੀਂ ਆਪਣੇ ਦੇਸ਼ ਵਾਸਤੇ, ਲੋਕਾਂ ਵਾਸਤੇ ਇਕਮੁੱਠ ਹੋਈਏ ਔਰ ਦੇਸ਼ ਦੀ ਸੱਤਾ ਕਿਰਤੀ ਲੋਕਾਂ ਦੇ ਹੱਥਾਂ ਵਿੱਚ ਲੈਣ ਦਾ ਯਤਨ ਕਰੀਏ। ਇਹੀ ਨਾਲ ਸਾਡਾ ਛੁਟਕਾਰਾ ਹੋਣਾ, ਨਹੀਂ ਤਾਂ ਮੌਜੂਦਾ ਪਾਰਟੀਆਂ ਜਿਹੜੀਆਂ ਦਲ ਬਦਲੀ ਕਰਦੀਆਂ, ਜਿਨ੍ਹਾਂ ਦੀ ਨੀਤੀਆਂ ਸਰਮਾਏਦਾਰ ਪੱਖੀ ਆ, ਉਹ ਸਾਡਾ ਭਲਾ ਕਰਨ ਦੇ ਸਮਰੱਥ ਨਹੀਂ ਹਨ।
ਸਰ, ਇਹ ਪਿਛਲੇ ਕਾਫੀ ਸਮੇਂ ਤੋਂ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਪਰ ਕੇਂਦਰ ਸਰਕਾਰ ਇਹਦੇ ਮਾਮਲੇ ਦੇ ਵਿੱਚ ਬਿਲਕੁਲ ਸੁੱਤੀ ਪਈ ਹੈ।
ਅਸੀਂ ਕਿਸਾਨੀ ਅੰਦੋਲਨ ਦੇ ਨਾਲ ਹਮੇਸ਼ਾ ਰਹੇ ਹਾਂ, ਹੁਣ ਵੀ ਅਸੀਂ ਕਿਸਾਨੀ ਅੰਦੋਲਨ ਦੇ ਨਾਲ ਹਾਂ। ਕਿਸਾਨਾਂ ਦੀਆਂ ਬੜੀ ਜਾਇਜ਼ ਮੰਗਾਂ ਮੰਨੀਆਂ ਗਈਆਂ ਸਨ, ਉਹ ਮੰਨੀਆਂ ਜਾਣੀਆਂ ਚਾਹੀਦੀਆਂ, ਲਾਗੂ ਕਰਨੀਆਂ ਚਾਹੀਦੀਆਂ। ਔਰ ਜਿਹੜਾ ਅੰਦੋਲਨ ਚੱਲ ਰਿਹਾ ਜਿਹਦੇ ਵਿੱਚ ਭੁੱਖ ਹੜਤਾਲ ਤੇ ਬੈਠਾ ਦਿੱਲੀ ਤੇ, ਉਹਦੀ ਗੱਲ ਮੰਨੀ ਜਾਣੀ ਚਾਹੀਦੀ ਤਾਂ ਕਿ ਜਾਨ ਬਚਾਈ ਜਾ ਸਕੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਆ, ਦਿੱਲੀ ਦੀ ਸਰਕਾਰ ਜਿਹੜੀ ਉਹਦੀ ਹਾਰ ਹੋਈ ਸੀ ਦਿੱਲੀ ਮੋਰਚੇ ਦੇ ਨਾਲ, ਉਹ ਸਾਤੋਂ ਬਦਲਾ ਲੈ ਕੇ ਮੁੜ ਕੇ ਲਹਿਰ ਨੂੰ ਕੁਰਾਹੇ ਪਾਉਣਾ ਚਾਹੁੰਦੀ ਹੈ। ਉਹ ਸੰਭਵ ਹੈ ਉਹਦੇ ਏਜੰਸੀਆਂ ਦੇ ਬੰਦੇ ਕੋਈ ਹਿੰਸਾ ਕਰ ਦੇਣ, ਉਹਦੀ ਸੰਭਵ ਹੈ ਉਹਦਾ ਆਪਣੇ ਬੰਦਿਆਂ ਰਾਹੀਂ ਲੋਕਾਂ ਨੂੰ ਆਮ ਮੁਹਾਰਤ ਸ਼ਿਕਾਰ ਬਣਾ ਕੇ ਤੇ ਪੰਜਾਬ 'ਚ ਹਫਰਾ ਦਫਰੀ ਮਚਾ ਦੇਣ। ਇਸ ਗੱਲ ਤੋਂ ਸਾਵਧਾਨ ਰਹਿਣਾ ਚਾਹੀਦਾ ਕਿ ਕੇਂਦਰ ਦੀਆਂ ਏਜੰਸੀਆਂ ਪੰਜਾਬ ਦੀ ਜਿਹੜੀ ਨਾਬਰੀ ਦਾ ਇਤਿਹਾਸ ਹੈ ਨਾ, ਇਹ ਤੋਂ ਬਹੁਤ ਦੁਖੀ ਹੈ। ਉਹਨਾਂ ਤੋਂ ਵੱਧ ਬਚਾ ਕੇ ਸਾਨੂੰ ਆਪਣਾ ਅੰਦੋਲਨ ਸ਼ਾਂਤਮਈ ਢੰਗ ਨਾਲ ਬਾਕੀ ਲੋਕਾਂ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਤਾਂ ਕਿ ਅੰਦੋਲਨ ਕਾਮਯਾਬੀ ਹੋਵੇ। ਅਸੀਂ ਕਿਸਾਨ ਅੰਦੋਲਨ ਦੇ ਡਟ ਕੇ ਨਾਲ।
ਸਰ, ਪੰਜਾਬ ਸਰਕਾਰ ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਇਹਨਾਂ ਵੱਲੋਂ ਇੱਕ ਇਨਕਲਾਬ ਦਾ ਨਾਅਰਾ ਦਿੱਤਾ ਗਿਆ ਸੀ ਤੇ ਤੁਸੀਂ ਇਸ ਇਨਕਲਾਬੀ ਪਾਰਟੀ ਨਾਲ ਸੰਬੰਧ ਵੀ ਰੱਖਦੇ ਹੋ, ਤੇ ਕੀ ਉਹ ਇਹਨਾਂ ਨਾਅਰੇ ਤੇ ਪੂਰਾ ਉਤਰ ਸਕੀ ਹੈ?
ਪੂਰਾ ਤਾਂ ਉਤਰਨ ਦੀ ਕਮਾਲ ਇਹ ਬਣ ਗਈ ਆ ਵੀ ਪਹਿਲੀ ਵਾਰੀ ਪੰਜਾਬ 'ਚ ਆ ਵੀ ਨਸ਼ਾਖੋਰਾਂ ਨੇ ਸੱਤ ਦਿਹਾਤੀ ਮਜ਼ਦੂਰਾਂ ਦੇ ਗਰੀਬ ਗਰੀਬਾਂ ਦੇ ਘਰ ਢਾਹ ਦਿੱਤੇ ਆ ਬਠਿੰਡੇ ਜ਼ਿਲ੍ਹੇ 'ਚ। ਇਹ ਪੰਜਾਬ 'ਚ ਪਹਿਲੀ ਵਾਰੀ ਭਾਣਾ ਵਾਪਰਿਆ ਆ। ਅੰਦਾਜ਼ਾ ਲੱਗ ਸਕਦਾ ਵੀ ਪੰਜਾਬ ਦੀ ਹਾਲਤ ਕੀ ਹੈ। ਜਿਹੜਾ ਹਸਪੀਟਲ ਤਾਂ ਖਾਲੀ ਪਏ ਆ, ਇਹ ਕਮਰੇ ਦਾ ਕਲੀਨਿਕ ਖੋਲ ਕੇ ਭਗਵੰਤ ਮਾਨ ਦੁਹਾਈ ਪਾਉਂਦਾ ਵੀ ਮੇਰਾ ਪ੍ਰਬੰਧ ਬਹੁਤ ਵਧੀਆ ਹੈ। ਇਸ ਲਈ ਇਹ ਆਮ ਆਦਮੀ ਪਾਰਟੀ ਸਰਕਾਰ ਤਾਂ ਇਨਕਲਾਬੀ ਤਾਂ ਛੱਡੋ, ਇਹ ਤਾਂ ਪੁਰਾਣੀਆਂ ਸਰਕਾਰਾਂ ਨਾਲੋਂ ਵੀ ਨਿਖੱਦ ਸਿੱਧ ਹੋ ਰਹੀ ਹੈ। ਕੋਈ ਕੰਟਰੋਲ ਨਹੀਂ ਪੰਜਾਬ 'ਚ, ਲਾਅ ਐਂਡ ਆਰਡਰ ਨਹੀਂ ਹੈ। ਮੈਂ ਮੰਗ ਅਸੀਂ ਮੰਗ ਕਰਦੇ ਸਗੋਂ ਕਿ ਉਹ ਗੱਲਾਂ ਘੱਟ ਕਰਨ, ਲੋਕਾਂ ਦਾ ਮਾੜਾ ਮੋਟਾ ਜ਼ਿੰਦਗੀ ਦੀ ਰਾਖੀ ਕਰ, ਲੋਕਾਂ ਦੀ ਕਰਨ, ਜਾਨ ਮਾਲ ਦੀ ਰਾਖੀ ਕਰਨ। ਲੋਕ ਬੜੇ ਪਰੇਸ਼ਾਨ ਹੈ, ਦੁਕਾਨਦਾਰ ਪਰੇਸ਼ਾਨ ਹੈ, ਗੋਲੀ ਮਾਰ ਕੇ ਭੱਜ ਜਾਂਦੇ ਆ। ਪਿਛਲੇ ਦਿਨੀ ਪੰਜ ਛੇ ਦੁਕਾਨਦਾਰ ਮਾਰ ਦਿੱਤੇ ਗਏ ਆ। ਤੇ ਅਸੀਂ ਬਹੁਤ ਇਸ ਤੋਂ ਨਿੰਦਿਆ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਆ ਵੀ ਉਹ ਥੋੜਾ ਜਿਹਾ ਸਿਆਣਪ ਤੋਂ ਕੰਮ ਲਵੇ ਔਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਕਰੇ।
ਸਰ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਵਜੋਂ ਕਾਂਗਰਸ ਹੈਗੀ ਆ, ਕੀ ਤੁਹਾਨੂੰ ਲੱਗਦਾ ਕਿ ਵਿਰੋਧੀ ਧਿਰ ਆਪਣਾ ਫਰਜ਼ ਨਿਭਾ ਰਹੀ ਹੈ?
ਦੇਖੋ, ਇੱਕ ਗੱਲ ਤਾਂ ਤਸੱਲੀ ਵਾਲੀ ਆ ਵੀ ਲੋਕ ਸਭਾ ਚੋਣਾਂ 'ਚ ਇਕੱਠੇ ਹੋਏ ਆ ਤੇ ਜੇ ਉਹਨਾਂ ਮੋਦੀ ਦਾ ਕੰਮ ਥੱਲੇ ਨੂੰ ਆਇਆ, ਪਰ ਜਿੱਦਾਂ ਲੜਨਾ ਚਾਹੀਦਾ ਨਾ ਸਿਧਾਂਤਾਂ ਤੇ ਖੜੇ ਹੋ ਕੇ ਤੇ ਦੇਸ਼ ਦੀ ਰਾਖੀ ਲਈ, ਉੱਦਾਂ ਲੜਨ 'ਚ ਕਮੀ ਆ ਰਹੀ ਆ। ਨਿੱਜੀ ਖਿਆਲਾਂ ਕਰਕੇ, ਆਪਣੀਆਂ ਲਾਲਚਾਂ ਕਰਕੇ, ਇੱਕ ਦੂਜੇ ਖਿਲਾਫ ਨਫ਼ਰਤ ਕਰਕੇ ਜਿਹੜੀ ਏਕਤਾ ਲੋਕੀ ਚਾਹੁੰਦੇ ਆ, ਪਰ ਉਨੀ ਏਕਤਾ ਦਿਸਦੀ ਨਹੀਂ, ਘੱਟ ਦਿਸਦੀ ਆ। ਸਾਡੀ ਪਾਰਟੀ ਚਾਹੁੰਦੀ ਆ ਵੀ ਭਾਜਪਾ ਦਾ ਮੁਕਾਬਲਾ ਕਰਨ ਲਈ ਸਾਰੀਆਂ ਪਾਰਟੀਆਂ ਇਕਮੁੱਠ ਹੋਣ ਔਰ ਇਕਮੁੱਠ ਹੋ ਕੇ ਹੀ ਅਸੀਂ ਸੱਤਾ ਤੋਂ ਮੋਦੀ ਨੂੰ ਲਾਹ ਸਕਦੇ ਹਾਂ। ਔਰ ਸਾਨੂੰ ਆਸ ਹੈ ਵੀ ਲੋਕ ਇਸ ਗੱਲ ਤੇ ਮਜਬੂਰ ਕਰ ਦੇਣਗੇ। ਇਕੱਠੇ ਹੋਣ ਨਾਲ ਮਸਲਾ ਹੱਲ ਹੋਣਾ, ਜੇ ਇਕੱਠੇ ਨਹੀਂ ਹੁੰਦੇ ਤਾਂ ਫਿਰ ਮੋਦੀ ਦਾ ਮੌਜਾਂ ਲੱਗੀਆਂ ਪਈਆਂ, ਸਾਨੂੰ ਇਕੱਠੇ ਹੋਣ ਦੀ ਜ਼ਰੂਰ ਲੋੜ ਹੈ।
ਸਰ, ਲਾਸਟ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਅਪੀਲ ਇਹ ਕਰਦੇ ਵੀ ਪੰਜਾਬ ਦਾ ਇਤਿਹਾਸ ਬਹੁਤ ਯੋਧਿਆਂ ਦਾ ਇਤਿਹਾਸ ਹੈ। ਬਹੁਤ ਸਾਰੇ ਅਸੀਂ ਭੁਲੇਖੇ ਖਾ ਕੇ ਬਾਦਲਾਂ ਦੇ ਪਿੱਛੇ ਲੱਗੇ ਰਹੇ ਆ, ਜੋ ਦੇਸ਼ ਦੀ ਤਬਾਹੀ ਕੀਤੀ ਉਹਨਾਂ ਨੇ। ਫਿਰ ਕਾਂਗਰਸ ਦਾ ਰਾਜ ਆ, ਕਾਂਗਰਸ ਨੇ ਸਾਡਾ ਬੁਰਾ ਹਾਲ ਕੀਤਾ, ਹੁਣ ਆਪ ਵਾਲੇ ਕਰਦੇ ਆ। ਅਸਲ 'ਚ ਪੰਜਾਬੀਆਂ ਨੂੰ ਚਾਹੀਦਾ ਵੀ ਜਿਹੜਾ ਫਲਸਫਾ ਭਗਤ ਸਿੰਘ ਹੋਰਾਂ ਦਾ ਆ, ਜਿਹੜਾ ਆਰਐਮਪੀਆਈ ਲੋਕਾਂ 'ਚ ਲੈ ਕੇ ਜਾਣਾ ਚਾਹੁੰਦੀ ਆ, ਉਹ ਇਸ ਫਲਸਫੇ ਨੂੰ ਅਪਣਾਉਣ, ਏਕਤਾ ਕਰਨ, ਆਪਣੀ ਏਕਤਾ ਕਰਕੇ ਤੇ ਜਿਹੜਾ ਪੰਜਾਬ ਦਾ ਇੱਕ ਇਤਿਹਾਸ ਆ ਪੁਰਾਣਾ ਲੜਨ ਵਾਲਾ, ਉਹਨੂੰ ਕਾਇਮ ਕਰਨ ਤੇ ਤਾਂ ਕਿ ਪੰਜਾਬ 'ਚ ਇੱਕ ਰਾਜਸੀ ਬਦਲ ਬਣਾ ਸਕੀਏ ਜਿਹੜਾ ਲੋਕਾਂ ਦਾ ਭਲਾ ਕਰੇ।